ਦਿਖਾ ਰਹੇ ਹਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਮਕਾਨ ਹੈ ਜਿਹੜਾ ਇਸ ਟਾਈਮ ਜੋ ਕਿ ਚੰਨੀ ਸਾਹਿਬ ਇਹ ਸੰਗਰੂਰ ਨੂੰ ਰੈਲੀ ਵਿੱਚ ਜਾ ਰਹੇ ਸਨ ਤੇ ਪੰਜਾਬ ਪੁਲਿਸ ਵੱਲੋਂ ਤੇ ਉਹਨਾਂ ਨੂੰ ਇਸ ਕੋਠੀ ਦੇ ਵਿੱਚ, ਜਿਹੜੀ ਮੋਰਿੰਡੇ ਵਾਲੀ ਕੋਠੀ ਦੇ ਵਿੱਚ ਅਰੈਸਟ ਕੀਤਾ ਹੋਇਆ ਹੈ ਤੇ ਚਾਰੇ ਪਾਸੇ ਜਿਹੜੀ ਫੋਰਸ ਵੱਡੀ ਮਾਤਰਾ ਦੇ ਵਿੱਚ ਲਾਈ ਗਈ ਹੈ ਤੇ ਸਾਬਕਾ ਮੁੱਖ ਮੰਤਰੀ ਨੂੰ ਜਿਹੜੇ ਇਹਨਾਂ ਦੇ ਘਰ ਦੇ ਵਿੱਚ ਹੀ ਬੰਦੀ ਬਣਾ ਕੇ ਰੱਖਿਆ ਹੋਇਆ ਤੇ ਬਾਹਰ ਵੱਡੀ ਮਾਤਰਾ ਦੇ ਵਿੱਚ ਫੋਰਸ ਲੱਗੀ ਹੋਈ ਹੈ।
ਅੱਗੇ ਗੱਲ ਮੈਂ ਰੋਕ। ਪੰਜਾਬ ਪੁਲਿਸ ਧੱਕੇਸ਼ਾਹੀ ਤੇ ਉਤਰੀ ਹੋਈ ਹੈ। ਮੈਂ ਸੰਗਰੂਰ ਜਾ ਰਿਹਾ ਹਾਂ। ਆ ਤੁਸੀਂ ਦੇਖੋ, ਚੌਂਕ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਗੱਡੀਆਂ ਲਗਾਤੀਆਂ। ਆ ਡੀਐਸਪੀ ਆ ਰਿਹਾ ਹੈ, ਐਸਐਚਓ ਲੱਗੇ ਹੋਏ ਹੈ। ਇਹ ਜਿਹੜੀ ਧੱਕੇਸ਼ਾਹੀ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਹੈ। ਹਾਂਜੀ ਜੀ, ਦੇਖੋ, ਮੈਂ ਜਾਣਾ ਹੈ ਸੰਗਰੂਰ, ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ। ਇਸ ਤਰ੍ਹਾਂ ਇਹ ਕੋਈ ਗੱਲ ਹੈ ਯਾਰ?
ਨਹੀਂ ਨਹੀਂ ਸਰ,
ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਮੁ- ਮੁੱਖ ਮੰਤਰੀ ਨੇ।
ਨਹੀਂ ਨਹੀਂ ਸਰ, ਰਿਕੁਐਸਟ ਸੀ।
ਨਹੀਂ, ਕਾਹਦੀ ਰਿਕੁਐਸਟ ਹੈ ਇਹਦੇ ਵਿੱਚ? ਮੈਂ ਕੋਈ ਗਲਤ ਕੰਮ ਕਰ ਰਿਹਾ? ਮੈਂ ਕੋਈ ਧੱਕੇਸ਼ਾਹੀ ਕਰ ਰਿਹਾ? ਮੈਂ ਕੋਈ ਗੈਰ ਸੰਵਿਧਾਨਿਕ ਕੰਮ ਕਰ ਰਿਹਾ? ਮੈਂ ਕੋਈ ਕਾਨੂੰਨ ਤੇ ਬਾਹਰ ਜਾ ਰਿਹਾ? ਮੈਂ ਇੱਕ ਲੋਕਤੰਤਰ ਤਰੀਕੇ ਦੇ ਨਾਲ ਹੋ ਰਹੇ ਧਰਨੇ ਦੇ ਵਿੱਚ ਜਾ ਰਿਹਾ ਤੇ ਤੁਸੀਂ ਸਾਰੀ ਪੁਲਿਸ ਮੈਨੂੰ ਲਗਾ ਕੇ ਸਾਰੇ ਚੌਂਕ ਬੰਦ ਕੀਤੇ ਹੋਏ। ਕਿਸ ਤਰ੍ਹਾਂ ਚੱਲੂਗਾ ਯਾਰ ਇਹ ਕੰਮ? ਤੁਸੀਂ ਇਸ ਤਰ੍ਹਾਂ ਨਾ ਕਰੋ, ਮੇਰਾ ਰਸਤਾ ਛੱਡੋ, ਮੈਨੂੰ ਜਾਣ ਦਿਓ।
ਚਲੋ ਸਰ, ਸਾਡੀ ਬੇਨਤੀ ਹੈ, ਬੱਚਾ ਰਿਕੁਐਸਟ ਹੈ ਸਰ ਸਾਨੂੰ। ਇੱਕ ਵੀ ਚਲੋ ਕਿਹੜਾ ਬੰਦਾ ਹੈ। ਠੀਕ ਹੈ, ਠੀਕ ਹੈ।
ਤੁਸੀਂ ਮੈਂ ਜਾਣਾ ਹੀ ਜਾਣਾ ਹੈ। ਇਹ ਹੈ ਕਿ ਮੈਂ ਮੋਰਿੰਡੇ ਪੰਜ ਮਿੰਟ ਆਪਣੇ ਘਰ ਰੁਕਣਾ ਹੈ ਤੇ ਮੈਂ ਜਾਣਾ ਹੈ ਸੰਗਰੂਰ। ਇਹ ਕੰਮ ਹੋਣਾ ਨਹੀਂ ਹੈ। ਤੁਸੀਂ ਇਹ ਗਲਤ ਕਰ ਰਹੇ ਹੋ ਕਿ ਯਾਰ ਮੈਂ ਸਾਬਕਾ ਮੁੱਖ ਮੰਤਰੀ, ਆਮ ਲੋਕਾਂ ਦਾ ਕੀ ਹੋਊਗਾ? ਇਹਦਾ ਮਤਲਬ ਆਮ ਨੂੰ ਤਾਂ ਤੁਸੀਂ ਕੁੱਟ-ਕੁੱਟ ਕੇ ਅੰਦਰ ਵਾੜ ਦੋਗੇ।
ਚਲੋ ਸਰ, ਇਹੀ
ਪੰਜਾਬ ਨੂੰ ਸਾਰਾ ਪੰਜਾਬ ਕੁੱਟ ਦੇਗੀ ਇਹ ਮੁੱਖ ਮੰਤਰੀ ਦੀ ਸਰਕਾਰ?
ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸਰ, ਇਹ ਤਾਂ ਅਹ, ਚਲੋ।
ਇਹ ਭਗਵੰਤ ਮਾਨ ਨੂੰ ਸਮਝਾਓ, ਮਾੜੀ ਮੋਟੀ ਸ਼ਰਮ ਕਰੇ ਯਾਰ, ਹੋਸ਼ ਕਰੇ। ਉਹ ਨਹੀਂ ਇੱਥੇ ਰੈਲੀਆਂ ਕਰਦੇ ਰਹੇ ਜਦੋਂ ਸਾਡੀ ਸਰਕਾਰ ਸੀ? ਕਿੱਥੇ ਅਸੀਂ ਸਰਕਾਰ ਉਹਨਾਂ ਨੂੰ ਧੱਕਾ ਕਰਿਆ? ਕਿੱਥੇ ਰੋਕਿਆ ਉਹਨਾਂ ਨੂੰ? ਮੈਂ ਤਿੰਨ ਮਹੀਨੇ ਮੰਤਰੀ ਰਿਹਾ, ਮੁੱਖ ਮੰਤਰੀ ਰਿਹਾ, ਕਦੇ ਉਹਨੂੰ ਰੋਕਿਆ? ਸਾਨੂੰ ਲੋਕਤੰਤਰ ਤਰੀਕੇ ਨਾਲ ਕੋਈ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ ਤੁਸੀਂ। ਤੇ ਜੇ ਮੁ- ਮੁੱਖ ਮੰਤਰੀ ਦੇ ਨਾਲ ਪਾਲਾ ਪੈ ਗਿਆ। ਪਹਿਲਾਂ ਵੀ ਮੁੱਖ ਮੰਤਰੀ ਰਹੇ ਹੈ, ਕਦੇ ਇਸ ਤਰ੍ਹਾਂ ਧੱਕਾ ਨਹੀਂ ਹੁੰਦਾ ਸੀ। ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ। ਚਲੋ ਵੀ ਤੋਰੋ।
ਇੱਥੇ ਬਣਾ, ਇੱਥੇ ਬਣਾ,
ਉਹ ਡੀਐਸਪੀ ਦੀ ਗੱਡੀ ਵੀ ਆ ਗਈ। ਉਹ ਆ ਗਿਆ ਡੀਐਸਪੀ। ਅੱਗੇ ਗੱਲ ਮੈਂ।
ਰੋਕ। ਪੰਜਾਬ ਪੁਲਿਸ ਧੱਕੇਸ਼ਾਹੀ ਤੇ ਉਤਰੀ ਹੋਈ ਹੈ। ਮੈਂ ਸੰਗਰੂਰ ਜਾ ਰਿਹਾ। ਆ ਤੁਸੀਂ ਦੇਖੋ, ਚੌਂਕ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਗੱਡੀਆਂ ਲਗਾਤੀਆਂ। ਆ ਡੀਐਸਪੀ ਆ ਰਿਹਾ ਹੈ, ਐਸਐਚਓ ਲੱਗੇ ਹੋਏ ਹੈ। ਇਹ ਜਿਹੜੀ ਧੱਕੇਸ਼ਾਹੀ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਹੈ।
ਅੱਛਾ।
ਹਾਂਜੀ ਜੀ, ਦੇਖੋ, ਮੈਂ ਜਾਣਾ ਹੈ ਸੰਗਰੂਰ, ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ। ਇਸ ਤਰ੍ਹਾਂ ਇਹ ਕੋਈ ਗੱਲ ਹੈ ਯਾਰ?
ਨਹੀਂ ਨਹੀਂ ਸਰ, ਨਹੀਂ।
ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਮੁੱਖ ਮੰਤਰੀ ਨੇ।
ਨਹੀਂ ਨਹੀਂ ਸਰ, ਰਿਕੁਐਸਟ ਸੀ।
ਨਹੀਂ, ਕਾਹਦੀ ਰਿਕੁਐਸਟ ਹੈ ਇਹਦੇ ਵਿੱਚ? ਮੈਂ ਕੋਈ ਗਲਤ ਕੰਮ ਕਰ ਰਿਹਾ? ਮੈਂ ਕੋਈ ਧੱਕੇਸ਼ਾਹੀ ਕਰ ਰਿਹਾ? ਮੈਂ ਕੋਈ ਗੈਰ ਸੰਵਿਧਾਨਿਕ ਕੰਮ ਕਰ ਰਿਹਾ? ਮੈਂ ਕੋਈ ਕਾਨੂੰਨ ਤੇ ਬਾਹਰ ਜਾ ਰਿਹਾ? ਮੈਂ ਇੱਕ ਲੋਕਤੰਤਰ ਤਰੀਕੇ ਦੇ ਨਾਲ ਹੋ ਰਹੇ ਧਰਨੇ ਦੇ ਵਿੱਚ ਜਾ ਰਿਹਾ ਤੇ ਤੁਸੀਂ ਸਾਰੀ ਪੁਲਿਸ ਮੈਨੂੰ ਲਗਾ ਕੇ ਸਾਰੇ ਚੌਂਕ ਬੰਦ ਕੀਤੇ ਹੋਏ। ਕਿਸ ਤਰ੍ਹਾਂ ਚੱਲੂਗਾ ਯਾਰ ਇਹ ਕੰਮ? ਤੁਸੀਂ ਇਸ ਤਰ੍ਹਾਂ ਨਾ ਕਰੋ, ਮੇਰਾ ਰਸਤਾ ਛੱਡੋ, ਮੈਨੂੰ ਜਾਣ ਦਿਓ।
ਚਲੋ ਸਰ, ਸਾਡੀ ਬੇਨਤੀ ਹੈ, ਬੱਚਾ ਰਿਕੁਐਸਟ ਹੈ ਸਰ ਸਾਨੂੰ। ਇੱਕ ਵੀ ਸਰ, ਉਹ ਕਿਹੜਾ ਬੰਦਾ ਹੈ? ਠੀਕ ਹੈ, ਠੀਕ ਹੈ, ਕਾਈਂਡਲੀ।
ਤੁਸੀਂ, ਮੈਂ ਜਾਣ ਹੀ ਜਾਣਾ ਹੈ। ਇਹ ਹੈ ਕਿ ਮੈਂ ਮੋਰਿੰਡੇ ਪੰਜ ਮਿੰਟ ਆਪਣੇ ਘਰ ਰੁਕਣਾ ਹੈ ਤੇ ਮੈਂ ਜਾਣਾ ਹੈ ਸੰਗਰੂਰ। ਇਹ ਕੰਮ ਹੋਣਾ ਨਹੀਂ ਹੈ। ਤੁਸੀਂ ਇਹ ਗਲਤ ਕਰ ਰਹੇ ਹੋ ਕਿ ਯਾਰ ਮੈਂ ਸਾਬਕਾ ਮੁੱਖ ਮੰਤਰੀ, ਆਮ ਲੋਕਾਂ ਦਾ ਕੀ ਹੋਊਗਾ? ਇਹਦਾ ਮਤਲਬ ਆਮ ਨੂੰ ਤਾਂ ਤੁਸੀਂ ਕੁੱਟ-ਕੁੱਟ ਕੇ ਅੰਦਰ ਵਾੜ ਦੋਗੇ ਪੰਜਾਬ ਨੂੰ।
ਚਲੋ ਸਰ, ਇਹੀ ਗੱਲ।
ਸਾਰਾ ਪੰਜਾਬ ਕੁੱਟ ਦੇਗੀ ਇਹ ਮੁੱਖ ਮੰਤਰੀ ਦੀ ਸਰਕਾਰ।
ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸਰ, ਇਹ ਇਹ ਤਾਂ ਅਹ, ਚਲੋ।
ਇਹ ਭਗਵੰਤ ਮਾਨ ਨੂੰ ਸਮਝਾਓ, ਮਾੜੀ ਮੋਟੀ ਸ਼ਰਮ ਕਰੇ ਯਾਰ, ਹੋਸ਼ ਕਰੇ। ਉਹ ਨਹੀਂ ਇੱਥੇ ਰੈਲੀਆਂ ਕਰਦੇ ਰਹੇ ਜਦੋਂ ਸਾਡੀ ਸਰਕਾਰ ਸੀ? ਕਿੱਥੇ ਅਸੀਂ ਸਰਕਾਰ ਉਹਨਾਂ ਨੂੰ ਧੱਕਾ ਕਰਿਆ? ਕਿੱਥੇ ਰੋਕਿਆ ਉਹਨਾਂ ਨੂੰ? ਮੈਂ ਤਿੰਨ ਮਹੀਨੇ ਮੰਤਰੀ ਰਿਹਾ, ਮੁੱਖ ਮੰਤਰੀ ਰਿਹਾ, ਕਦੇ ਉਹਨੂੰ ਰੋਕਿਆ? ਸਾਨੂੰ ਲੋਕਤੰਤਰ ਤਰੀਕੇ ਨਾਲ ਕੋਈ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ ਤੁਸੀਂ। ਤੇ ਜੇ ਮੁੱਖ ਮੰਤਰੀ ਦੇ ਨਾਲ ਪਾਲਾ ਪੈ ਗਿਆ। ਪਹਿਲਾਂ ਵੀ ਮੁੱਖ ਮੰਤਰੀ ਰਹੇ ਹੈ, ਕਦੇ ਇਸ ਤਰ੍ਹਾਂ ਧੱਕਾ ਨਹੀਂ ਹੁੰਦਾ ਸੀ। ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ। ਚਲੋ ਵੀ ਤੋਰੋ। ਪੂਰੀ ਕੋਸ਼ਿਸ਼ ਕਰ ਰਿਹਾ ਮੁੱਖ ਮੰਤਰੀ ਆਪਣੇ ਕਾਲੇ ਅੰਗਰੇਜ਼ ਜਿਹੜੇ ਆਕਾ ਹੈ ਉਹਨਾਂ ਦੇ ਕਹਿਣ ਤੇ, ਤੇ ਇੰਨੇ ਸਨਕੀ ਹੈ ਇਹ ਕਿ ਮਾੜਾ ਮੋਟਾ ਵੀ ਕੋਈ ਬੋਲਦਾ, ਉਹਨੂੰ ਚੱਕ ਕੇ ਅੰਦਰ ਦੇ ਦਿੰਦੇ ਆ। ਗੱਲ ਅੱਜ ਇਕੱਲੇ ਭਾਨਾ ਸਿੱਧੂ ਦੀ ਨਹੀਂ ਹੈ, ਪੰਜਾਬ ਦੀ ਹੈ, ਪੰਜਾਬੀਅਤ ਦੀ ਹੈ, ਜਮਹੂਰੀਅਤ ਦੀ ਹੈ, ਲੋਕਤੰਤਰ ਦੀ ਹੈ, ਪ੍ਰੈਸ ਦੀ ਬਹਾਲੀ ਦੀ ਹੈ, ਨੌਜਵਾਨਾਂ ਦੀ ਹੈ। ਇਸ ਵਾਸਤੇ ਸਾਨੂੰ ਤਕੜੇ ਹੋ ਕੇ ਲੜਨਾ ਪਏਗਾ, ਤਾਂ ਹੀ ਗੱਲ ਚੱਲਣੀ ਹੈ, ਅਦਰਵਾਈਜ਼ ਇਹ ਪੰਜਾਬ ਦਾ ਬਹੁਤ ਬੁਰਾ ਹਾਲ ਹੈ।
ਘਰ 'ਚ ਗ੍ਰਿਫਤਾਰੀ ਵਰਗੇ ਹਾਲਾਤ ਲੱਗ ਰਹੇ ਨੇ।
ਨਹੀਂ, ਹਾਲਾਤ ਨਹੀਂ ਲੱਗ ਰਹੇ, ਗ੍ਰਿਫਤਾਰ ਕੀਤਾ ਹੋਇਆ ਉਹਨਾਂ ਨੇ।
ਹੂੰ।
ਡੀਐਸਪੀ ਨੇ ਮੈਨੂੰ ਕਹਿ ਤਾ ਕਿ ਜੀ you are under house arrest, ਤੁਸੀਂ ਜਾ ਨਹੀਂ ਸਕਦੇ।
ਹੂੰ।
ਮੈਂ ਕਿਹਾ ਠੀਕ ਹੈ।
ਠੀਕ ਹੈ, ਤਾਂ ਦੇਖੋ ਇਹ ਤਸਵੀਰਾਂ ਨੇ।
ਜੈ ਸਰ।
ਕਿੰਨੇ ਸਮੇਂ, ਕਿੰਨਾ ਟਾਈਮ ਹੋ ਗਿਆ, ਕਿੰਨੇ ਟਾਈਮ ਤੋਂ ਤੁਸੀਂ ਇੱਥੇ?
ਇਹ ਸਵੇਰ ਤੋਂ ਮੈਂ ਚੱਲਿਆ ਖਰੜ ਤੋਂ, ਸਾਰੇ ਪਾਸੇ ਪੁਲਿਸ ਲਗਾਈ ਹੋਈ ਹੈ, ਹਰ ਚੌਂਕ ਪਰ ਰੋਕ ਲੈਂਦੇ ਆ। ਹੁਣ ਮੋਰਿੰਡੇ ਆਪਣੇ ਘਰ ਤੋਂ ਮੈਂ ਸੰਗਰੂਰ ਨੂੰ ਚੱਲਿਆ ਸੀ ਤਾਂ ਸਾਰੀ ਪੁਲਿਸ ਆ ਗਈ ਹੈ ਤੇ ਉਹ ਕਹਿੰਦੇ ਜੀ ਤੁਸੀਂ ਹਾਊਸ ਅਰੈਸਟ ਵਿੱਚ ਹੈ। ਲੈ। ਗਾਜਰਾਂ ਤੇ ਗੋਭੀ ਦਾ ਅਚਾਰ ਤੇ ਨਾਲ ਪਰੌਂਠੇ ਦਾ ਆਨੰਦ ਇੱਥੇ ਹੀ ਲੈ ਰਹੇ ਆ, ਕੋਈ ਫਿਕਰ ਨਹੀਂ ਹੈ। ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕੋਈ ਗੱਲ ਨਹੀਂ, ਹਾਊਸ ਅਰੈਸਟ ਇਹਨਾਂ ਨੇ ਕੀਤਾ ਹੋਇਆ, ਇਹਦਾ ਮੇਰੇ ਮਨ ਤੇ ਕੋਈ ਵਜਨ ਨਹੀਂ ਹੈ ਤੇ ਆਪਾਂ ਨੇ ਸੰਘਰਸ਼ ਜਾਰੀ ਰੱਖਣਾ ਹੈ ਤੇ ਹਰ ਤਰੀਕੇ ਦੇ ਨਾਲ ਰੱਖਣਾ ਹੈ। ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਪ੍ਰੈਸ ਦੀ ਆਵਾਜ਼ ਦਬਾਈ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਨੌਜਵਾਨੀ ਨੂੰ ਦਬਾਇਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਲੀਡਰਾਂ ਨੂੰ ਦਬਾਇਆ ਜਾ ਰਿਹਾ ਹੈ, ਇਹ ਅਸੀਂ ਚੱਲਣ ਨਹੀਂ ਦੇਣਾ। ਸਾਡਾ ਕਿਆ ਹੈ, ਕਿੰਨੀ ਕੁ ਦੇਰ ਰੋਕ ਲੈਣਗੇ? ਆਹ ਕੰਬਲੀ ਆਪਣੇ ਮੋਢੇ ਪਰ ਰਹਿੰਦੀ ਹੈ ਤੇ ਅਚਾਰ ਔਰ ਪਰੌਂਠੇ ਗੱਡੀ ਵਿੱਚ ਰਹਿੰਦੇ, ਫਿਕਰੇ ਕੋਈ ਨਹੀਂ ਹੈ। ਜਿੱਧਰ ਨੂੰ ਜਾਣਾ ਆਪਾਂ ਰੋਜ਼ ਤੁਰ ਪਏ ਕਰਨਾ, ਕਿੱਥੇ ਕਿੱਥੇ ਰੁਕੀ ਜਾਣਗੇ ਤੇ ਅੰਦਰ ਕਰ ਦੇਣਗੇ ਤਾਂ ਸਾਨੂੰ ਫਿਕਰ ਕੋਈ ਨਹੀਂ। ਅਸੀਂ ਤਾਂ ਖਾਣ ਵਾਲੇ ਅਚਾਰ ਹੈ ਯਾਰ, ਅਸੀਂ ਕਿਹੜੇ ਰੋਜ਼ ਉੱਥੇ ਮੁਰਗੇ ਮੱਛੇ ਖਾਣੇ ਵਾਲਾ ਬੰਦਾ ਮੈਂ, ਨਾ ਦਾਰੂ ਪੀਦੀ ਹੈ ਕਦੇ, ਨਾ ਕੋਈ ਨਸ਼ਾ ਕਰੀਦਾ।
ਬਟੇ।
ਜਿੱਥੇ ਥਾਣੇ 'ਚ ਬਿਠਾਣਗੇ ਥਾਣੇ, ਜੇਲ੍ਹ 'ਚ ਬਿਠਾਣਗੇ ਜੇਲ੍ਹ ਦੇ ਵਿੱਚ, ਫਿਕਰੇ ਕੋਈ ਨਹੀਂ ਇਹਨਾਂ ਚੀਜ਼ਾਂ ਦਾ।